ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਆਪਣੇ channel J J Home Sale Market ਦੇ ਵਿੱਚ। ਜਿਹੜੇ ਭੈਣ ਭਾਈ ਆਪਣੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਅੱਜ ਦੀ ਵੀਡੀਓ ਦਾ ਘਰ ਜੋ ਆਪਾਂ ਲੈ ਕੇ ਪਹੁੰਚੇ ਹਾਂ ਜੀ, ਤੁਸੀਂ ਲੋਕੇਸ਼ਨ ਦੇਖ ਸਕਦੇ ਹੋ, ਲੁਧਿਆਣਾ ਦੇ ਸਿਆਨ ਪਿੰਡ ਦੇ ਵਿੱਚ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ ਜੀ। ਤਕਰੀਬਨ ਦਸ ਤੋਂ ਪੰਦਰਾਂ ਫੁੱਟ ਜੋ ਚੌੜੀ ਗਲੀ ਦੇ ਵਿੱਚ ਇਹ ਘਰ ਲੱਗਦਾ ਜੀ। ਪੂਰਾ ਜੋ ਡਬਲ ਸਟੋਰੀ ਘਰ ਹੈ ਜੀ, ਵਧੀਆ ਨਵੇਂ ਕੋਠੀ ਦੇ ਡਿਜ਼ਾਈਨ ਦੇ ਨਾਲ ਇਹ ਘਰ ਤਿਆਰ ਕੀਤਾ ਗਿਆ ਜੀ। ਤੁਸੀਂ ਦੇਖ ਸਕਦੇ ਹੋ ਫਰੰਟ ਤੋਂ ਘਰ ਦੀ ਜੋ ਲੁੱਕ ਹੈ, ਪੂਰਾ ਵਧੀਆ ਖੁੱਲ੍ਹਾ ਡੁੱਲਾ ਵਿਹੜਾ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ ਫਰੰਟ ਦੇ ਵਿੱਚ ਜੋ ਘਰ ਦੇ ਜੋ ਵਿਹੜੇ ਦੇ ਵਿੱਚ ਪੂਰਾ ਮਾਲਕਾਂ ਵੱਲੋਂ ਟਾਇਲ ਪੱਥਰ ਦਾ ਕੰਮ ਕਰਵਾਇਆ ਗਿਆ ਜੀ। ਤੁਸੀਂ ਦੇਖ ਸਕਦੇ ਹੋ ਜੀ ਫਰੰਟ ਦੇ ਵਿੱਚ ਹੀ ਆਪਾਂ ਨੂੰ ਜੋ ਵਾਸ਼ਰੂਮ ਆ ਵੇਖਣ ਨੂੰ ਮਿਲ ਜੂਗਾ। ਵਧੀਆ ਪੱਕਾ ਖੁੱਲ੍ਹਾ ਡੁੱਲਾ ਤੇ ਟਾਇਲ ਪੱਥਰ ਨਾਲ ਵਧੀਆ ਤਿਆਰ ਕਰਵਾਇਆ ਗਿਆ ਵਾਸ਼ਰੂਮ ਆ ਜੀ, ਤੁਸੀਂ ਦੇਖ ਸਕਦੇ ਹੋ। ਜਿੰਨਾ ਵੀ ਵਾਟਰ ਸਪਲਾਈ ਦਾ ਕੰਮ ਹੈ ਜੀ, ਘਰ ਦੇ ਵਿੱਚ ਇਲੈਕਟ੍ਰੀਸਿਟੀ ਦਾ ਕੰਮ ਹੈ, ਵਧੀਆ ਪ੍ਰੋਪਰ ਤਰੀਕੇ ਨਾਲ ਹੋ ਰੱਖਿਆ ਦੋਸਤੋ। ਬਾਥਰੂਮ ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਖੁੱਲ੍ਹਾ ਡੁੱਲਾ ਤੇ ਵਧੀਆ ਜੋ ਡਿਜ਼ਾਈਨ ਦੇ ਨਾਲ ਬਾਥਰੂਮ ਹੈ ਤਿਆਰ ਕਰਵਾਇਆ ਗਿਆ ਜੀ। ਦੋਸਤੋ, ਘਰ ਦੇ ਵਿੱਚ ਜਿੰਨਾ ਵੀ ਮਾਰਬਲ ਦਾ ਕੰਮ ਹੈ ਜੀ, ਵਧੀਆ ਤਰੀਕੇ ਦਾ ਮਾਰਬਲ ਹੈ ਜੋ ਮਾਲਕਾਂ ਵੱਲੋਂ ਲਗਵਾਇਆ ਗਿਆ। ਤੁਸੀਂ ਫਰੰਟ ਤੋਂ ਘਰ ਦੀ ਲੁੱਕ ਦੇਖ ਸਕਦੇ ਹੋ ਮਿੱਤਰੋ। ਤੇ ਜਿੰਨਾ ਵੀ ਘਰ ਦੇ ਵਿੱਚ ਰੰਗ ਰੋਗਨ ਦਾ ਕੰਮ ਹੈ ਜੀ, ਪੂਰਾ ਵਧੀਆ ਤਰੀਕੇ ਨਾਲ ਮਾਲਕਾਂ ਨੇ ਕਰਵਾ ਰੱਖਿਆ ਜੀ। ਘਰ ਨੂੰ ਜੋ ਪੱਕੀਆਂ ਪੌੜੀਆਂ ਨੇ ਛੱਤ ਨੂੰ ਚੜ੍ਹਾ ਰੱਖੀਆਂ ਨੇ ਤੇ ਪੌੜੀਆਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਜੀ ਵਧੀਆ ਸਟੀਲ ਦੀ ਜੋ ਗ੍ਰਿਲ ਆ ਮਾਲਕਾਂ ਵੱਲੋਂ ਲਗਵਾਈ ਗਈ ਹੈ। ਜਿੰਨਾ ਵੀ ਘਰ ਦੇ ਵਿੱਚ ਜੋ ਗੇਟ ਗ੍ਰਿਲਾਂ ਦਾ ਕੰਮ ਹੈ ਜੀ ਜਾਂ ਵਿੰਡੋਆਂ ਮੋਰੀਆਂ ਦਾ ਕੰਮ ਹੈ, ਬਹੁਤ ਵਧੀਆ ਤਰੀਕੇ ਨਾਲ ਮਾਲਕਾਂ ਨੇ ਕਰਵਾ ਰੱਖਿਆ ਜੀ। ਪੂਰੇ ਘਰ ਦੇ ਵਿੱਚ ਜੋ ਟਾਇਲ ਦਾ ਫਰਸ਼ ਲੱਗਿਆ ਹੋਇਆ ਜੀ, ਖੁੱਲ੍ਹੇ ਡੁੱਲੇ ਬੈੱਡਰੂਮ ਤੇ ਖੁੱਲ੍ਹਾ ਡੁੱਲਾ ਜੋ ਘਰ ਦੇ ਵਿੱਚ ਲੌਬੀ ਏਰੀਆ। ਦੋਸਤੋ, ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਹੈ ਜੀ, ਮਾਲਕਾਂ ਦਾ ਨੰਬਰ ਅੱਗੇ ਚੱਲ ਕੇ ਸਕਰੀਨ ਤੇ ਆ ਰਿਹਾ, ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰਕੇ ਘਰ ਦੀ ਜੋ ਜਾਣਕਾਰੀ ਲੈ ਸਕਦੇ ਹੋ ਜੀ। ਦੋਸਤੋ, ਇੱਕ ਸੌ ਤੇਤੀ ਗਜ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਕਿਚਨ ਦਾ ਏਰੀਆ ਤੁਸੀਂ ਦੇਖ ਸਕਦੇ ਹੋ ਜੀ। ਅੰਦਰ ਲੌਬੀ ਏਰੀਏ ਦੇ ਵਿੱਚ ਵੀ ਮਾਲਕਾਂ ਵੱਲੋਂ ਟਾਇਲ ਦਾ ਜੋ ਕੰਮ ਕਰਵਾਇਆ ਗਿਆ ਜੀ। ਕਿਚਨ ਦੇ ਵਿੱਚ ਵੀ ਜੋ ਸੈਲਫਾਂ ਦੇ ਉੱਪਰ ਮਾਰਬਲ ਦਾ ਕੰਮ ਹੈ ਜੀ, ਜੋ ਕੱਪ ਬੋਰਡ ਦਾ ਕੰਮ ਹੈ, ਬਹੁਤ ਵਧੀਆ ਤਰੀਕੇ ਨਾਲ ਇੱਕ ਕੋਠੀ ਟਾਈਪ ਜੋ ਡਿਜ਼ਾਈਨ ਦੇ ਨਾਲ ਇਹ ਡਬਲ ਸਟੋਰੀ ਘਰ ਤਿਆਰ ਕੀਤਾ ਗਿਆ ਜੀ। ਹਵਾਦਾਰ ਕਿਚਨ ਹੈ ਜੀ ਫਰੰਟ ਦੇ ਵਿੱਚ ਹੀ ਤੁਸੀਂ ਦੇਖ ਸਕਦੇ ਹੋ। ਇੱਕ ਸੌ ਤੇਤੀ ਗਜ ਜਗ੍ਹਾ ਦੇ ਵਿੱਚ ਦੋਸਤੋ ਇਹ ਘਰ ਬਣਿਆ ਹੋਇਆ ਜੀ। ਰਜਿਸਟਰੀ ਵਾਲਾ ਇਹ ਮਕਾਨ ਹੈ ਜੀ। ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਆ, ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਘਰ ਦੇ ਵਿੱਚ ਰੰਗ ਰੋਗਨ ਦਾ ਕੰਮ ਪੂਰਾ ਵਧੀਆ ਕਰਵਾਇਆ ਗਿਆ ਜੀ। ਘਰ ਦੇ ਵਿੱਚ ਦੋਸਤੋ ਦੋ ਬੈੱਡਰੂਮ ਨੇ ਜੀ, ਸਟੋਰ ਰੂਮ ਹੈ, ਲੌਬੀ ਏਰੀਆ ਜੀ ਤੁਸੀਂ ਦੇਖ ਸਕਦੇ ਹੋ, ਡਰਾਇੰਗ ਰੂਮ ਹੈ ਖੁੱਲ੍ਹਾ ਡੁੱਲਾ ਤੇ ਦੋ ਵਾਸ਼ਰੂਮ ਨੇ ਜੀ। ਤੁਸੀਂ ਡਰਾਇੰਗ ਰੂਮ ਦੇਖ ਸਕਦੇ ਹੋ ਜੀ ਕਿੰਨਾ ਖੁੱਲ੍ਹਾ ਡੁੱਲਾ ਇਹ ਡਰਾਇੰਗ ਰੂਮ ਬਣਵਾਇਆ ਗਿਆ ਜੀ ਮਾਲਕਾਂ ਵੱਲੋਂ। ਪੂਰੇ ਘਰ ਦੇ ਵਿੱਚ ਜੋ ਮਾਰਬਲ ਦਾ ਫਰਸ਼ ਲੱਗਿਆ ਹੋਇਆ ਜੀ।
ਦੋਸਤੋ, ਮਾਲਕਾਂ ਵੱਲੋਂ ਜੋ ਘਰ ਦੀ ਡਿਮਾਂਡ ਰੱਖੀ ਗਈ ਹੈ ਜੀ, ਸਤਾਈ ਲੱਖ ਰੁਪਈਆ ਜੋ ਘਰ ਦਾ ਮਾਲਕਾਂ ਵੱਲੋਂ ਰੇਟ ਰੱਖਿਆ ਗਿਆ। ਜਿਸ ਵੀ ਵੀਰ ਭਾਈ ਨੇ ਇਹ ਘਰ ਖਰੀਦਣਾ ਹੈ ਜੀ, ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਮਾਲਕਾਂ ਦੇ ਨਾਲ ਤੁਸੀਂ ਗੱਲਬਾਤ ਕਰਨ ਤੋਂ ਬਾਅਦ ਜੋ ਵੀ ਰੇਟ ਹੈ ਜੀ, ਉਹਦੇ ਵਿੱਚ ਤੁਹਾਡਾ ਮਾਣ ਤਾਣ ਹੋ ਜਾਏਗਾ। ਰਜਿਸਟਰੀ ਵਾਲਾ ਮਕਾਨ ਹੈ ਜੀ। ਇੱਕ ਸੌ ਤੇਤੀ ਗਜ ਜਗ੍ਹਾ ਦੇ ਵਿੱਚ ਇਹ ਦੋਸਤੋ ਮਕਾਨ ਬਣਿਆ ਹੋਇਆ ਜੀ। ਘਰ ਦੇ ਵਿੱਚ ਰੰਗ ਰੋਗਨ ਦਾ ਕੰਮ ਵਧੀਆ ਤਰੀਕੇ ਨਾਲ ਕਰਵਾ ਰੱਖਿਆ ਜੀ ਮਾਲਕਾਂ ਨੇ। ਮਾਲਕਾਂ ਦਾ ਨੰਬਰ ਸਕਰੀਨ ਤੇ ਹੈ ਜੀ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਰਜਿਸਟਰੀ ਵਾਲੀ ਜਗ੍ਹਾ ਹੈ ਦੋਸਤੋ, ਸਤਾਈ ਲੱਖ ਰੁਪਈਆ ਜੋ ਘਰ ਦੀ ਡਿਮਾਂਡ ਹੈ ਜੀ ਮਾਲਕਾਂ ਵੱਲੋਂ। ਘਰ ਦੇ ਵਿੱਚ ਵਾਟਰ ਸਪਲਾਈ ਲਈ ਜੋ ਸਮਰਸੀਬਲ ਮੋਟਰ ਲੱਗੀ ਹੋਈ ਹੈ ਜੀ, ਸਰਕਾਰੀ ਜੋ ਪਾਣੀ ਵਾਲੀ ਟੂਟੀ ਹੈ ਉਹ ਵੀ ਲੱਗੀ ਹੋਈ ਹੈ। ਰਜਿਸਟਰੀ ਵਾਲਾ ਮਕਾਨ ਹੈ ਜੀ। ਘਰ ਨੂੰ ਜੋ ਮੇਨ ਗੇਟ ਤੇ ਜੋ ਗਲੀ ਲੱਗਦੀ ਹੈ ਜੀ, ਤਕਰੀਬਨ ਪੰਦਰਾਂ ਫੁੱਟ ਚੌੜੀ ਜੋ ਗਲੀ ਲੱਗਦੀ ਹੈ ਜੀ। ਬੈੱਡਰੂਮ ਦਾ ਏਰੀਆ ਤੁਸੀਂ ਦੇਖ ਸਕਦੇ ਹੋ ਦੋਸਤੋ, ਕਿੰਨਾ ਖੁੱਲ੍ਹਾ ਡੁੱਲ੍ਹਾ ਜੋ ਬੈੱਡਰੂਮ ਦਾ ਏਰੀਆ ਮਾਲਕਾਂ ਵੱਲੋਂ ਬਣਵਾਇਆ ਗਿਆ ਜੀ। ਬੈੱਡਰੂਮ ਦੇ ਨਾਲ ਵੀ ਇੱਕ ਵਾਸ਼ਰੂਮ ਜੋ ਅਟੈਚ ਹੈ ਜੀ। ਦੋ ਵਾਸ਼ਰੂਮ ਆਪਾਂ ਨੂੰ ਘਰ ਦੇ ਵਿੱਚ ਵੇਖਣ ਨੂੰ ਮਿਲ ਜਾਣਗੇ ਜੀ। ਦੋਸਤੋ, ਕਿਸੇ ਵੀ ਵੀਰ ਭਾਈ ਨੇ ਘਰ ਖਰੀਦਣਾ ਹੈ ਜੀ, ਘਰ ਦਾ ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਹੈ ਜੀ। ਸਿੱਧੀ ਆਪਣੀ ਜੋ ਮਾਲਕਾਂ ਨਾਲ ਗੱਲਬਾਤ ਕਰਕੇ ਤੁਸੀਂ ਘਰ ਖਰੀਦ ਸਕਦੇ ਹੋ ਤੇ ਆਪਣੀ ਰਿਹਾਇਸ਼ ਕਰ ਸਕਦੇ ਹੋ ਜੀ। ਰੇਟ ਦੇ ਵਿੱਚ ਮਾਲਕਾਂ ਵੱਲੋਂ ਤੁਹਾਡਾ ਜੋ ਮਾਣ ਤਾਣ ਕਰ ਦਿੱਤਾ ਜਾਵੇਗਾ ਜੀ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਆਪਣੇ ਚੈਨਲ ਦੇ ਉੱਪਰ ਐਡ ਦਾ ਕੰਮ ਹੈ ਜੋ ਫ੍ਰੀ ਦੇ ਵਿੱਚ ਕੀਤਾ ਜਾਂਦਾ ਹੈ ਜੀ। ਅਗਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ, ਕਿਸੇ ਜਗ੍ਹਾ ਜਾਂ ਪਲਾਟ ਦੀ ਐਡ ਕਰਵਾਉਣਾ ਚਾਹੁੰਦੇ ਹੋ, ਤਾਂ ਸਾਡੇ ਨਾਲ ਤੁਸੀਂ WhatsApp ਰਾਹੀਂ ਸੰਪਰਕ ਕਰਕੇ ਆਪਣੇ ਘਰ ਦੀ ਪੂਰੀ ਡਿਟੇਲ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ ਜੀ। ਆਪਾਂ ਫ੍ਰੀ ਦੇ ਵਿੱਚ ਜੋ ਤੁਹਾਡੀ ਐਡ ਆ ਲਗਾ ਦਾਂਗੇ ਦੋਸਤੋ। ਸੋ ਕਿਸੇ ਵੀ ਵੀਰ ਭਾਈ ਨੇ ਘਰ ਖਰੀਦਣਾ ਜੀ, ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰਕੇ ਘਰ ਖਰੀਦ ਸਕਦੇ ਹੋ ਜੀ। ਸੋ ਆਸ ਕਰਦੇ ਹਾਂ ਜੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਜੀ।